ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਕੱਲ ਸੁਖਬੀਰ ਬਾਦਲ ਸਣੇ ਕਈ ਅਕਾਲੀ ਦਲ ਲੀਡਰਾਂ ਨੂੰ ਸਜ਼ਾ ਸੁਣਾਈ ਗਈ ਹੈ, ਜਿਸ ਤੋਂ ਬਾਅਦ ਅੱਜ ਸਜ਼ਾ ਭੁਗਤਦੇ ਨਜ਼ਰ ਆਏ ਨੇ ਸੁਖਬੀਰ ਬਾਦਲ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ, ਨੀਲਾ ਬਾਣਾ ਪਾ ਕੇ ਵੀਲ ਚੇਅਰ ਤੇ ਬੈਠੇ ਹੋਏ ਸੁਖਬੀਰ ਬਾਦਲ, ਹੱਥ ਵਿੱਚ ਬਰਛਾ ਫੜਿਆ ਹੋਇਆ। ਇਸ ਤਰੀਕੇ ਦੀ ਸਜ਼ਾ ਪੰਜ ਸਿੰਘ ਸਾਹਿਬਾਨਾਂ ਵੱਲੋਂ ਸੁਣਾਈ ਗਈ ਸੀ। ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਵੱਖ-ਵੱਖ ਤਖਤਾਂ ਦੇ ਡਿਊਟੀਆਂ ਦੇ ਅੱਗੇ ਸੇਵਾਦਾਰਾਂ ਵਾਲਾ ਬਾਣਾ ਪਾ ਕੇ, ਹੱਥ ਵਿੱਚ ਬਰਛਾ ਫੜ ਕੇ ਸੇਵਾ ਕਰਨੀ ਹੈ, ਜਿਸ ਤੋਂ ਬਾਅਦ ਇਹ ਤਸਵੀਰ ਸਾਹਮਣੇ ਨਿਕਲ ਕੇ ਆਈ ਹੈ ਘੰਟਾ ਘਰ ਡਿਊਟੀ ਦੇ ਸਾਹਮਣੇ ਤੋਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿਵੇਂ ਸੁਖਬੀਰ ਬਾਦਲ ਗਲ ਦੇ ਵਿੱਚ ਤਖਤੀ ਪਾ ਕੇ, ਉਸ ਤੋਂ ਬਾਅਦ ਹੱਥ ਵਿੱਚ ਬਰਛਾ ਫੜ ਕੇ ਤੇ ਨਾਲ ਨੀਲਾ ਬਾਣਾ ਸੇਵਾਦਾਰਾਂ ਵਾਲਾ ਪਾ ਕੇ ਆਪਣੀ ਜੋ ਸਜ਼ਾ ਉਸ ਨੂੰ ਭੁਗਤ ਰਹੇ ਨੇ। ਦੱਸ ਦਿੰਦੇ ਆ ਕਿ ਵੱਖ-ਵੱਖ ਇਤਿਹਾਸਿਕ ਗੁਰਦੁਆਰਾ ਤਖਤਾਂ ਦੇ ਵਿੱਚ ਇਹ ਸੇਵਾ ਲਗਾਈ ਗਈ ਹੈ, ਇਹ ਸਜ਼ਾ ਜਿਹੜੀ ਉਹਨਾਂ ਨੂੰ ਦਿੱਤੀ ਗਈ ਹੈ।